ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਕਾਲੇਕੇ ਮੇਲੇ ਤੇ, ਜਿਹੜਾ ਹਰ ਸਾਲ ਇਹ ਮੇਲਾ ਲੱਗਦਾ, ਬੱਕਰੀਆਂ ਦਾ ਮੇਲਾ ਲੱਗਦਾ। ਇਹ ਇੱਥੇ ਇੱਕ ਸੀਤਲਾ ਮਾਤਾ ਦਾ ਮੰਦਿਰ ਆ, ਉੱਥੇ ਸਾਲ ਬਾਅਦ ਇਹ ਮੇਲਾ ਲੱਗਦਾ ਤੇ ਮਾਲ ਵਾਲੇ ਭਰਾ ਦੂਰੋਂ ਦੂਰੋਂ ਇੱਥੇ ਸੁੱਖਾਂ ਲਾਹੁਣ ਆਉਂਦੇ ਆ। ਇਹ ਚੇਤ ਦੇ ਮਹੀਨੇ ਵਿੱਚ ਲੱਗਦਾ ਮੇਲਾ, ਬਰਨਾਲੇ ਦੇ ਏਰੀਏ ਦੇ ਵਿੱਚ। ਹੰਡਿਆਏ ਤੋਂ ਜਦੋਂ ਆਪਾਂ ਜਾਂਦੇ ਹਾਂ, ਫਤਿਹਗੜ੍ਹ ਛੰਨਾ ਤੇ ਭੈਣੀ ਜੱਸਾ ਦੇ ਅਗਲੇ ਪਾਸੇ ਆ ਜਾਂਦਾ ਪਿੰਡ ਕਾਲੇਕੇ। ਉੱਥੇ ਪਿੰਡ ਵੜਨ ਸਾਰ ਹੀ ਇਹ ਮੇਲਾ ਲੱਗਦਾ ਤੇ ਬਹੁਤ ਭਾਰੀ ਇਕੱਠ ਹੁੰਦਾ ਤੇ ਦੂਰੋਂ ਦੂਰੋਂ ਬੱਕਰੀ ਪਾਲਕ ਭਰਾ ਇਸ ਮੇਲੇ ਤੇ ਆਪਦਾ ਮੱਥਾ ਟੇਕਣ ਜਾਂ ਮਾਲ ਵੇਚਣ ਚੰਗੇ ਚੰਗੇ ਜਾਨਵਰ ਲੈ ਕੇ ਆਉਂਦੇ ਆ। ਜਿਵੇਂ ਤੁਸੀਂ ਵੇਖ ਲਓ ਵੀ ਬਹੁਤ ਸੋਹਣੇ ਬੀਟਲ ਦੇ ਵਿੱਚ ਜਾਨਵਰ ਆਏ ਆ, ਪੂਰਾ ਸਜਾ ਕੇ ਲੈ ਕੇ ਆਉਂਦੇ ਆ, ਜਿਵੇਂ ਪੀਲਾ ਰੰਗ, ਲਾਲ ਰੰਗ। ਜਿਹੜੀਆਂ ਭੇਡਾਂ ਉਹਨਾਂ ਦੇ ਉੱਤੇ ਤਾਂ ਪੂਰੀਆਂ ਝੰਡੀਆਂ ਵੀ ਲਾ ਕੇ ਲੈ ਕੇ ਆਏ ਸੀਗੇ, ਗਾਨੀਆਂ ਗੂਨੀਆਂ ਪਾ ਕੇ। ਆ ਬੱਚੇ ਦੇਖੋ ਕਿੱਡੇ ਸੋਹਣੇ ਆ। ਆ ਭੇਡਾਂ ਦੇ ਉੱਤੇ ਵੇਖੋ, ਜਿਵੇਂ ਉੱਨ ਦੇ ਉੱਤੇ ਉਹਨਾਂ ਦੇ ਝੰਡੀਆਂ ਨਾ, ਛੋਟੇ ਛੋਟੇ ਫੁੱਲ ਚਿਪਕਾ ਕੇ ਲੈ ਕੇ ਆਏ ਸੀਗੇ। ਵੀ ਹਰ ਇੱਕ ਬੰਦਾ ਕਸਰ ਨਹੀਂ ਛੱਡਦਾ ਗਾ, ਕਹਿਣ ਦਾ ਭਾਵ ਆ ਵੀ ਆਪਦੇ ਜਾਨਵਰਾਂ ਨੂੰ ਸੋਹਣੇ ਤੋਂ ਸੋਹਣਾ ਸਜਾ ਕੇ ਲੈ ਕੇ ਆਉਂਦਾ, ਵੀ ਮੇਲੇ ਦੇ ਵਿੱਚ ਸਾਡੇ ਜਾਨਵਰ ਖਿੱਚ ਦਾ ਕੇਂਦਰ ਰਹਿਣ। ਬਹੁਤ ਭਾਰੀ ਇਕੱਠ ਸੀਗਾ ਤੇ ਜਿਹੜੇ ਸੌਦੇ ਆ ਉਹ ਸ਼ਾਮ ਦੁਪਹਿਰੋਂ ਬਾਅਦ ਹੋਣ ਲੱਗੇ ਸੀਗੇ। ਉੱਥੇ ਚੰਗੇ ਵਿਕਰੀ ਹੋਈ ਆ ਤੇ ਚੰਗੇ ਬੱਕਰੇ ਜਿਹੜੇ ਚੰਗੀ ਕੁਆਲਿਟੀ ਦੇ ਵਿੱਚ ਸੀਗੇ, ਬਹੁਤ ਵਧੀਆ ਰੇਟਾਂ ਦੇ ਵਿੱਚ ਵਿਕੇ ਆ। ਆਹ ਜਮਨਾਪਰੀ ਭੇਡਾਂ ਸੀਗੀਆਂ, ਇਹ ਵੀ ਭਰਾ ਲੈ ਕੇ ਆਏ ਸੀ ਆਪਦਾ, ਮੇਰੇ ਹਿਸਾਬ 'ਚ ਸਾਰਾ ਮਾਲ ਹੀ ਲੈ ਕੇ ਆਏ ਸੀਗੇ ਇੱਥੇ। ਤੇ ਬਹੁਤ ਸੋਹਣੀਆਂ ਭੇਡਾਂ, ਚਿੱਟੇ ਮੂੰਹ ਆ, ਕਾਲੀਆਂ ਅੱਖਾਂ, ਚਿੱਟੇ ਕੰਨ, ਇਹਨੂੰ ਜਮਨਾਪਰੀ ਕਹਿੰਦੇ ਆ। ਬਹੁਤ ਵਧੀਆ ਰੇਟ ਦੇ ਵਿੱਚ ਵਿਕਦੀਆਂ ਇਹ ਭੇਡਾਂ ਵੀ।
ਬਾਅਦ ਚ ਬੋਲ ਲਾਂਗੇ।
ਬਹੁਤ ਘੈਂਟ ਘੈਂਟ ਮਾਲ ਆਇਆ ਸੀਗਾ, ਬੜੇ ਸੋਹਣੇ ਜਾਨਵਰ ਆਏ ਆ। ਤੁਸੀਂ ਦੇਖ ਲਓ, ਇਕੱਠ ਤਾਂ ਬਹੁਤ ਜ਼ਿਆਦਾ ਸੀ, ਲੰਗਰ ਪੂਰਾ ਵਧੀਆ ਵਰਤਿਆ, ਚਾਹ ਦਾ ਲੰਗਰ ਵੀ ਸੀ ਚੱਲਦਾ, ਚੌਲਾਂ ਦਾ, ਦਾਲ ਰੋਟੀ ਦਾ ਲੰਗਰ, ਬਹੁਤ ਵਧੀਆ ਯਾਨੀ ਕਿ ਪ੍ਰਬੰਧ ਸੀਗੇ ਕਮੇਟੀ ਦੇ ਕਰੇ ਵੇ। ਲੱਸੀ ਜਿਹੜਾ ਬਾਈ ਆਪਣਾ ਮੱਖਣ ਸਿੰਘ ਆ ਧੂੜਕੋਟ ਵਾਲਾ, ਉਹਨੇ ਲੱਸੀ ਦਾ ਲੰਗਰ ਲਾਇਆ ਸੀ। ਉਹ ਹਰ ਸਾਲ ਲੱਸੀ ਦਾ ਲੰਗਰ ਹੀ ਲਾਉਂਦਾ। ਤੇ ਜਿਹੜਾ ਬਾਈ ਚੈਣਾ ਮਹਿਰਾਜ ਤੋਂ, ਉਹਨੇ ਚਾਹ ਦਾ ਲੰਗਰ ਲਾਇਆ ਸੀਗਾ ਇੱਥੇ। ਵੀ ਕਿਸੇ ਬੰਦੇ ਨੂੰ ਭੁੱਖਾ ਨਹੀਂ ਜਾਣ ਦਿੱਤਾ ਗਾ, ਇੰਨੀ ਉੱਥੇ ਵਧੀਆ ਸੇਵਾ ਹੋਈ ਆ ਹਰ ਇੱਕ ਇਨਸਾਨ ਦੀ। ਆਹ ਦੇਖੋ ਬੱਕਰੀਆਂ ਤੁਸੀਂ, ਕਾਲਾ ਬੱਕਰਾ ਬਹੁਤ ਬਹੁਤ ਕੁਆਲਿਟੀ ਦੇ ਵਿੱਚ ਬੱਕਰਾ ਸੀਗਾ ਇਹ, ਕਾਲੇ ਰੰਗ ਦਾ, ਨਾਲ ਇਹਦੇ ਲਾਲ ਲੋਹਾ ਜਿਹਾ ਆ ਗਿਆ। ਨਾਗਰੀਆਂ ਬੱਕਰੀਆਂ ਤੇ ਪੂਰਾ ਵਧੀਆ, ਜਿੰਨਾ ਵੀ ਬੰਦੇ ਗਏ ਆ ਪੂਰੇ ਖੁਸ਼ ਹੋ ਕੇ ਹੀ ਆਏ ਆ ਉੱਥੋਂ। ਬਹੁਤ ਵਧੀਆ ਸੀਗਾ ਉੱਥੋਂ ਦਾ ਰੁਝਾਨ। ਆ ਦੇਖ ਸਕਦੇ ਆ ਤੁਸੀਂ ਕਿੱਡੀਆਂ ਸੋਹਣੀਆਂ ਬੱਕਰੀਆਂ, ਝੋਲੇ ਝੂਲੇ ਰੰਗ ਬਰੰਗੇ ਪਾਏ ਆ ਇਹਨਾਂ ਦੇ।
ਇੱਧਰ ਗਾਨੀਆਂ, ਝੋਲੇ ਤੇ ਹੋਰ ਸਾਜੋ ਸਮਾਨ, ਜੁੱਤੀਆਂ ਵੇਚਣ ਵਾਸਤੇ ਵੀ ਭਰਾ ਇੱਥੇ ਆਏ ਸੀ, ਜਿਹੜੇ ਮਾਲ ਵਾਲੇ ਭਰਾ ਜੁੱਤੀਆਂ ਖਰੀਦਦੇ, ਜਿਵੇਂ ਵਧੀਆ ਤੋਂ ਵਧੀਆ ਜੁੱਤੀਆਂ, ਜਲਸੇ, ਇਹੋ ਜਿਹਾ ਕੁਛ ਇੱਥੇ ਆਏ। ਡਾਂਗਾਂ ਸੋਟੀਆਂ ਜਿਹੜੀਆਂ ਮਾਲ ਦੇ ਮਗਰ ਆਪਾਂ ਫੜ ਕੇ ਤੁਰਦੇ ਹਾਂ ਮਾਲ ਮੋੜਨ ਵਾਸਤੇ, ਗਾਨੀਆਂ, ਰੱਸੀਆਂ, ਕੁੱਤਿਆਂ ਦੇ ਪਾਉਣ ਵਾਲੀਆਂ ਰੱਸੀਆਂ, ਪਟੇ ਤੇ ਬੱਕਰੀਆਂ ਦੀਆਂ ਗਾਨੀਆਂ, ਝਾਂਜਰਾਂ, ਬਹੁਤ ਸਮਾਨ ਆਇਆ ਸੀਗਾ ਇਸ ਜਗ੍ਹਾ 'ਤੇ। ਤੇ ਬਹੁਤ ਹੀ ਵਧੀਆ, ਜਾਣੀ ਕਿ ਆਪਾਂ ਵੀ ਉੱਥੇ ਆਨੰਦ ਲਿਆ। ਫੇਰ ਤੁਸੀਂ ਦੇਖ ਸਕਦੇ ਆ ਬੱਕਰੀਆਂ ਤੇ ਭੇਡਾਂ ਦੇ ਰੰਗ ਜਿਹੜਾ ਕਰਿਆ ਨਾ ਬਈ, ਆਪਾਂ ਕਦੇ ਵੀ ਆਪਾਂ ਵੀ ਰੱਖਦੇ ਹਾਂ ਵੀ ਆਪਾਂ ਨਹੀਂ ਕਰਿਆ ਕਦੇ। ਲਾਲ ਜਿਵੇਂ ਹਲਦੀ ਲਾਈ ਹੁੰਦੀ ਆ, ਪੀਲਾ ਰੰਗ ਜਿਵੇਂ ਹਲਦੀ ਦੇ ਭੇਡਾਂ ਦੇ ਵਿੱਚ ਵਿੱਚ ਲਾਲ ਰੰਗ ਲਾਇਆ ਸੀਗਾ। ਆਹ ਦੇਖ ਸਕਦੇ ਆ ਤੁਸੀਂ, ਬਹੁਤ ਵਧੀਆ। ਆ ਬਜ਼ੁਰਗ ਵੀ ਆਪਦੇ ਚਾਰ ਕੁ ਨਗ ਲੈ ਕੇ ਆਇਆ ਸੀ ਇੱਥੇ ਵੇਚਣ ਵਾਸਤੇ। ਤੇ ਜਿਹੜਾ ਵਿਊ ਸੀ ਇੱਥੋਂ ਦਾ, ਵਿਊ ਬਹੁਤ ਸੋਹਣਾ ਸੀਗਾ। ਜਿਵੇਂ ਉਹ ਵਣ ਦਿਸੀ ਜਾਂਦੀ ਹੈ, ਪੱਤੇ ਝਾੜੀ ਬੈਠੀ ਹੈ ਵਣ ਤੇ ਉਹਦੇ ਥੱਲੇ ਭੇਡਾਂ ਬੈਠੀਆਂ, ਬਹੁਤ ਵਧੀਆ ਲੱਗਦਾ ਸੀ ਵਿਊ ਇੱਥੋਂ ਦਾ। ਟਰੱਕਾਂ ਤੇ ਮਾਲ ਆਇਆ ਦੂਰੋਂ ਦੂਰੋਂ, ਆਲ ਪੰਜਾਬ ਚੋਂ ਹੀ ਮੇਰੇ ਹਿਸਾਬ 'ਚ ਮਾਲ ਆਇਆ ਸੀਗਾ ਇੱਥੇ। ਤੇ ਕਈ ਭਰਾ ਇਹੋ ਜਿਹੇ ਵੀ ਸੀ ਜਿਹੜੇ ਸਿਰਫ ਮੇਰੇ ਵਰਗੇ ਮੇਲਾ ਵੇਖਣ ਹੀ ਆਏ ਸੀਗੇ ਤੇ ਮਾਲ ਉਹਨਾਂ ਦਾ ਬੱਕਰੀਆਂ ਘਰੇ ਸੀਗੀਆਂ, ਜਿਨ੍ਹਾਂ ਨੇ ਨਹੀਂ ਕੱਢੀਆਂ ਬਾਹਰ, ਸਿਰਫ ਉਹ ਮੇਲਾ ਵੇਖਣ ਹੀ ਆਏ ਸੀਗੇ। ਤੇ ਰਾਜਸਥਾਨ ਦੇ ਭਰਾ ਉੱਧਰੋਂ ਮਾਲ ਖਰੀਦਣ ਵਾਸਤੇ ਵੀ ਆਏ, ਇਹੋ ਜਿਹੇ ਸੋਹਣੇ ਸੋਹਣੇ ਬੱਕਰੇ, ਲਾਲ ਡੱਬੇ, ਨਾਗਰੇ, ਕਾਲੇ ਬੱਕਰੇ, ਬਹੁਤ ਵਧੀਆ ਉਹਨਾਂ ਨੇ ਚੰਗੇ ਭਾਅ 'ਚ ਖਰੀਦੇ ਆ। ਕੋਈ 50,000 ਦਾ, ਕੋਈ 80 ਦਾ, ਕੋਈ ਲੱਖ ਦੇ ਕਰੀਬ ਬੱਕਰੇ ਵਿਕੇ ਇੱਥੇ, ਚੰਗੀ ਚੰਗੀ ਕੁਆਲਿਟੀ ਦੇ। ਬਹੁਤ ਵਧੀਆ ਸੀਗਾ ਸਿਸਟਮ। ਇੱਧਰ ਆਪਣਾ ਬਾਈ ਜਗਮੀਤ ਸਿੰਘ ਆ ਰਿਹਾ। ਅਸੀਂ ਦੋਵੇਂ ਇਕੱਠੇ ਗਏ ਸੀ, ਮੈਂ ਤੇ ਜਗਮੀਤ ਸਿੰਘ ਜੰਗ ਫਾਰਮਰ। ਉੱਧਰੋਂ ਬਾਈ ਮਾਨ ਤੁੰਗ ਵਾਲੀ।